ਅੱਜ ਅਸੀਂ ਉਸ ਯੋਧੇ ਦਾ ਦਿਹਾੜਾ ਮਨਾ ਰਹੇ ਹਾਂ ਜਿਹਨੇ ਸਤਾਰਾਂ ਸੌ ਦਸ ਵਿੱਚ ਸਾਨੂੰ ਰਾਜ ਦਵਾਇਆ। ਦਾਸ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਸਾਰੀ ਸੰਗਤ ਨੂੰ ਜੀ ਆਇਆਂ ਕਹਿੰਦਾ ਤੇ ਬੰਦਾ ਸਿੰਘ ਬਹਾਦਰ ਜਥੇਬੰਦੀ ਇੰਟਰਨੈਸ਼ਨਲ ਦਾ ਧੰਨਵਾਦ ਤੇ ਵਧਾਈ ਦਿੰਦਾ ਕਿ ਤੁਸੀਂ ਹਰ ਸਾਲ ਸਾਰੀ ਕੌਮ ਨੂੰ ਇਕੱਠੇ ਕਰਕੇ ਇਹ ਮੈਸੇਜ ਦਿੰਦੇ ਹੋ ਕਿ ਸਾਡੇ ਕੋਲ ਰਾਜ ਰਿਹਾ। ਉਦੋਂ ਵੀ ਖਾਲਸਾ ਗਿਣਤੀਆਂ ਦੇ ਵਿੱਚ ਸੀ। ਜਦੋਂ ਕੌਮ ਸਾਡੀ ਡਰ ਜਾਂਦੀ ਹੈ, ਥੋੜੇ ਆ, ਇੰਡੀਆ ਸਟੇਟ ਵੱਡੀ ਆ, ਚਿੱਠੀਆਂ ਪਾ ਪਾ ਕੇ ਘਰ ਘਰ ਖਾਲਸੇ ਨੂੰ ਮੰਗਾਇਆ ਗਿਆ, ਫਿਰ ਲੜਾਈ ਲੜੀ। ਜਿਨ੍ਹਾਂ ਲੋਕਾਂ ਨੇ ਵੀ ਵਧੀਕੀਆਂ ਕੀਤੀਆਂ ਸੀ, ਸਰਹੰਦ ਨਾਲ ਇੱਟ ਦੀ ਇੱਟ ਖੜਕਾਈ। ਮੈਂ ਕੌਮ ਨੂੰ ਇਹ ਦੱਸਣਾ ਚਾਹੁੰਦਾ ਕਿ ਰਾਜ ਬਿਨੋਂ ਕੌਮਾਂ ਦਾ ਨਕਸ਼ਾ ਪਲਟ ਜਾਂਦਾ। ਅਸੀਂ ਗੁਰੂ ਜੀ ਦੇ ਅੱਗੇ ਅਰਦਾਸ ਕਰਕੇ ਲੰਮੇ ਸਮੇਂ ਤੋਂ ਖਾਲਿਸਤਾਨ ਦੀ ਡਿਮਾਂਡ, ਜਦੋਂ ਉੱਨੀ ਸੌ ਚੁਰਾਸੀ ਵਿੱਚ ਸਾਡਾ ਅਕਾਲ ਤਖਤ ਢਾਤਾ, ਹਜ਼ਾਰਾਂ ਵਿੱਚ ਸਾਨੂੰ ਸ਼ਹੀਦ ਕਰਤਾ, ਉਹਨਾਂ ਦਿਨਾਂ ਤੋਂ ਲੈ ਕੇ ਅੱਜ ਤੱਕ ਗੁਰੂ ਅੱਗੇ ਅਰਦਾਸ ਕੀਤੀ ਆ ਕਿ ਖਾਲਸੇ ਨੂੰ ਆਪਣਾ ਘਰ ਦੇ। ਅੱਜ ਚਾਲੀ ਸਾਲ ਹੋ ਗਏ ਹਨ। ਕੋਈ ਲੋਕ ਸਾਨੂੰ ਪੁੱਛਦੇ, ਤੁਸੀਂ ਚਾਲੀ ਸਾਲ ਕੀਤਾ ਕੀ ਖਾਲਿਸਤਾਨੀਓ? ਮੈਂ ਸਾਧ ਸੰਗਤ ਨੂੰ ਦੱਸਣਾ ਚਾਹੁੰਦਾ, ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਹਨ, ਇਹਨਾਂ ਨੇ ਬੜਾ ਹੀ ਹਾਰਡ ਕੰਮ ਕੀਤਾ। ਆਪਣੀ ਦਹਾਂ ਨੌ ਦੀ ਕਮਾਈ ਵਿੱਚੋਂ ਮਿਹਨਤ ਕਰਕੇ ਅੱਜ ਵਾਈਟ ਹਾਊਸ ਦੇ ਵਿੱਚ ਅਸੀਂ ਪਹੁੰਚੇ ਹੋਏ ਸਾਰੇ। ਅੱਜ ਸਾਡੀ ਗੱਲ ਉੱਥੇ ਸੁਣਵਾਈ ਦਿੰਦੀ ਹੈ ਵਾਈਟ ਹਾਊਸ ਦੇ ਵਿੱਚ। ਉਹ ਦਿਨ ਦੂਰ ਨਹੀਂ ਜਿਸ ਦਿਨ ਸਾਡਾ ਕੰਟਰੀ ਖਾਲਿਸਤਾਨ ਵੀ ਤੁਹਾਡੇ ਨਕਸ਼ੇ ਵਿੱਚ ਹੋਵੇਗਾ। ਮੈਂ ਕੌਮ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਆਪਣੇ ਪਰਿਵਾਰਾਂ ਦੇ ਵਿੱਚ ਬਹਿ ਕੇ ਡਿਸਕਸ ਜ਼ਰੂਰ ਕਰਿਆ ਕਰੋ ਵੀ ਖਾਲਿਸਤਾਨ ਕਿਉਂ ਚਾਹੀਦਾ, ਇਹ ਲੋਕ ਕਿਉਂ ਖਾਲਿਸਤਾਨ ਮੰਗਦੇ ਆ। ਅਸੀਂ ਕੋਸ਼ਿਸ਼ ਕਰਾਂਗੇ ਸਾਰੀਆਂ ਜਥੇਬੰਦੀਆਂ ਅਮਰੀਕਾ ਦੇ ਵਿੱਚ ਅਸੀਂ ਘਰ ਘਰ ਸੁਨੇਹਾ ਪਹੁੰਚਾਂਗੇ, ਇਹ ਕਰਕੇ ਸਾਨੂੰ ਖਾਲਸਾ ਚਾਹੀਦਾ, ਜੇ ਕਿ ਕੁਐਸਚਨ ਕਰਨਾ ਸਾਡੇ ਕਰੋ, ਕਿਉਂ ਸਾਨੂੰ ਚਾਹੀਦਾ।
ਖਾਲਸਾ ਜੀ, ਜੇ ਦੋ ਟਾਈਮ ਰਾਜ ਆਇਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਕੌਮ ਕਿੱਧਰ ਗਈ? ਵੱਡੇ ਵੱਡੇ ਕੰਮ ਹੋਏ, ਸਿੱਖ ਕੌਮ ਦੀ ਚੜ੍ਹਦੀ ਕਲਾ ਹੋਈ। ਇਹ ਦਿਹਾੜਾ ਮਨਾਉਣ ਦਾ ਇਹ ਮਕਸਦ ਆ, ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਫੇਰ ਜਾਂਦੀ ਆ ਤੇ ਸਾਰੀ ਕੌਮ ਆਪਣਾ, ਜੇ ਹਿੰਦੂ ਆਪਣਾ ਰਾਸ਼ਟਰ ਸੋਚ ਕੇ ਕਹਿੰਦਾ ਮੈਂ ਪ੍ਰਾਊਡ ਹੋ ਗਿਆ, ਤਾਂ ਤੁਸੀਂ ਕਿਉਂ ਨਹੀਂ ਪ੍ਰਾਊਡ ਹੁੰਦੇ ਖਾਲਿਸਤਾਨ ਤੇ? ਤੇ ਗੁਰੂ ਦੇ ਸਿੱਖ ਹੋ, ਰਾਜ ਕਰੇਗਾ ਖਾਲਸਾ ਰੋਜ਼ ਹੀ ਦੋਹਰਾ ਪੜ੍ਹਦੇ ਹੋ। ਜਦੋਂ ਦੋਹਰਾ ਪੜ੍ਹਦੇ ਹੋ, ਤੁਹਾਨੂੰ ਮਹਿਸੂਸ ਨਹੀਂ ਹੁੰਦਾ ਕਿ ਅਸੀਂ ਆਜ਼ਾਦ ਹਾਂ ਜਾਂ ਗੁਲਾਮ? ਗ੍ਰੰਥ ਸਾਡਾ ਇੱਕ, ਪੰਥ ਸਾਡਾ ਇੱਕ, ਬੋਲੀ ਸਾਡੀ ਇੱਕ। ਫਿਰ ਕਿਉਂ ਜਿਹੜੇ ਲੀਡਰ ਸਾਹਿਬਾਨ ਖਾਲਿਸਤਾਨੀ ਦੁਨੀਆ ਦੇ ਵਿੱਚ ਰਾਜ ਮੇਰਾ ਉਹਨਾਂ ਦੇ ਅੱਗੇ ਸਿਰ ਝੁਕਦਾ, ਆਪਣਾ ਆਪਣਾ ਲਾ ਕੇ ਕੌਮ ਦੇ ਵਾਸਤੇ ਉਹ ਚੱਲ ਰਹੇ ਆ। ਤੋ ਅਸੀਂ ਮਹਿਸੂਸ ਕਰ ਚੁੱਕੇ ਹਾਂ ਕਿ ਕੌਮ ਨੂੰ ਗੁਲਾਮੀ ਵਿੱਚੋਂ ਕੱਢਣਾ ਪਊਗਾ, ਇਹ ਸਾਡੀ ਡਿਊਟੀ ਆ। ਅੱਗੇ ਅਸੀਂ ਯੂਥ ਨੂੰ ਚਾਹੁੰਦੇ ਅੱਗੇ ਆਵੇ, ਜਿਹੜੇ ਬੱਚੇ ਸਾਡੇ ਚਾਹੁੰਦੇ ਆ, ਕਿਉਂਕਿ ਅੱਜ ਦੀ ਲੜਾਈ ਕਲਮ ਦੇ ਨਾਲ ਲੜ ਰਹੇ ਆ ਔਰ ਇੰਟਰਨੈਸ਼ਨਲ ਲੈਵਲ ਤੇ ਹਰ ਕੰਟਰੀ ਕਲਮ ਦੇ ਨਾਲ ਲੜਾਈ ਚਾਹੁੰਦਾ ਆ। ਅੱਜ ਤੁਸੀਂ ਦੁਨੀਆ ਦੇ ਜਿਹੜੇ five country five ਆਈ ਕੰਟਰੀ ਆ, ਉਹ ਤੁਹਾਡੀ ਪਿੱਠ ਦੇ ਪਿੱਛੇ ਆ ਕਿ ਸਿੱਖਾਂ ਨਾਲ ਦਾ ਕੋਈ ਬੰਦਾ ਵੀ ਸਿੱਖਾਂ ਦਾ ਸਤਿਕਾਰ ਕਰ ਰਿਹਾ, ਜਿਹੜੇ ਕਿ ਇਸ ਦਿਨ ਇੰਡੀਆ ਨੇ ਸਾਨੂੰ ਬਦਨਾਮ ਕੀਤਾ ਸੀ। ਇਹੀ ਚਾਲੀ ਸਾਲਾਂ ਦੇ ਵਿੱਚ ਆਪਾਂ ਸਭ ਕੁਝ ਖੱਟਿਆ, ਜਿਹੜੇ ਅੱਜ ਤੁਹਾਡੀ ਰਿਸਪੈਕਟ ਕਰਦੇ ਸੀ ਤੇ ਏਜੰਸੀਆਂ ਰਿਸਪੈਕਟ ਕਰਦੀਆਂ। ਅਮਰੀਕਾ ਤੁਹਾਡੇ ਵਾਸਤੇ ਲੜ ਰਿਹਾ ਆ। ਅੱਜ ਪੰਨੂ ਵੀਰ ਦੇ ਕੇਸ, ਜੇ ਲੋਕ ਮਾਰਨੇ ਚਾਹੁੰਦੇ ਸੀ ਅੱਤਵਾਦੀ ਇੰਡੀਆ ਦੇ ਨਿਤਿਨ ਗੁਪਤਾ, ਉਹਨਾਂ ਨੂੰ ਅੱਜ ਅੱਤਵਾਦੀਆਂ ਦਾ ਨਾਂ ਦਿੱਤਾ ਔਰ ਮੋਦੀ ਵੱਲ ਇਸ਼ਾਰਾ ਹੋ ਰਿਹਾ ਵੀ ਘੱਟੋ ਘੱਟ ਅਸੀਂ ਚਾਹੁੰਦੇ ਹਾਂ ਕਿ ਉਹ ਲੋਕ ਜਿਨ੍ਹਾਂ ਨੇ ਵਧੀਕੀ ਕੀਤੀ ਆ, ਉਹ ਸਾਰੇ ਕਾਬੂ ਕੀਤੇ ਜਾਣ। ਮੈਂ ਇੰਨਾ ਬੋਲਦਾ ਹੋਇਆ ਮਾਫੀ ਦਾ ਜਾਚਕ ਹਾਂ ਤੇ ਸਾਰੀ ਕੌਮ ਨੂੰ ਇਹ ਚੀਜ਼ ਦੀ ਵਧਾਈ ਦਿੰਦਾ ਆ ਕਿ ਯੋਧਿਆਂ ਦੇ ਦਿਨ ਮਨਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।